ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਸਭ ਤੋਂ ਪਹਿਲਾਂ ਬੁਲਾਉਣੇ ਆ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਦੋਸਤੋ ਅੱਜ ਫਾਰਮ ਤੋਂ ਹੀ ਆਪਣੇ ਤੋਂ ਲਾਈਵ ਹੋਏ ਸੀਗੇ ਤੇ ਅੱਜ ਬਹੁਤੇ ਵੀਰਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਆਪਣੇ ਕੋਲੇ ਝੋਟੀ ਜਿਹੜੀ ਆਪਾਂ ਦਿੱਤੀ ਸੀ ਆਪਣੇ ਫਾਰਮ ਤੋਂ ਬਖਸ਼ ਦੀ ਕੱਟੀ, ਜਿਹਨੇ ਧਨੌਲਾ ਮੇਲਾ ਲਾਇਆ ਸੀ, ਤੀਜੇ ਨੰਬਰ ਤੇ ਰਹੀ ਸੀ ਉੱਥੇ, ਤੇ ਉਹ ਆਪਾਂ ਵਾਪਸ ਫਿਰ ਖਰੀਦ ਲਈ ਸੀ। ਤੇ ਅੱਜ ਲੱਸੀ ਲੁੱਸੀ ਮਾਰ ਕੇ ਇਹਨਾਂ ਨੂੰ ਚੰਗਾ ਨਵਾਇਆ। ਮੈਂ ਕਿਹਾ ਵੀ ਥੋੜ੍ਹੀ ਜਿਹੀ ਹੁਣ ਲੂਈ ਜਿਹੀ ਲਾ ਤਾਰਨ ਡਏ ਆ ਪਸ਼ੂ, ਸਕਿਨ ਥੋੜ੍ਹੀ ਜਿਹੀ ਉਹ ਖਰਬਰੀ ਜਿਹੀ ਹੋਈ ਪਈ ਆ। ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਤੇ ਕੁਛ ਮਸਲੇ ਸੀਗੇ, ਜਿਵੇਂ ਕਿ ਕੁਛ ਸੱਜਣ ਵੀਰ ਪੁੱਛਦੇ ਆ ਕਿ ਵੀਰ ਫੀਡ ਫਾਰਮੂਲਾ ਕੀ ਪਾਉਣਾ ਚਾਹੀਦਾ, ਮੇਲਿਆਂ ਵਾਲਾ ਪਸ਼ੂ ਕਿਵੇਂ ਤਿਆਰ ਕਰਨਾ ਚਾਹੀਦਾ। ਤਾਂ ਮੇਲਿਆਂ ਵਾਲੇ ਜਿਹੜੇ ਪਸ਼ੂ ਆ ਦੋਸਤੋ, ਉਹ ਤਿਆਰ ਕਰਨੇ ਏਡੇ ਸੌਖੇ ਨਹੀਂ ਹੁੰਦੇ। ਇਹਨਾਂ ਨੂੰ ਸੱਜਰ ਮੱਝ ਤੋਂ ਵੀ ਵੱਧ ਖੁਰਾਕ ਪਾਉਣੀ ਪੈਂਦੀ ਆ, ਫਿਰ ਕਿਤੇ ਜਾ ਕੇ ਪਸ਼ੂ ਤਿਆਰ ਹੁੰਦੇ ਆ। ਹੁਣ ਜਿਵੇਂ ਆ ਸਾਹਮਣੇ ਬੂਰੀ ਕੱਟੀ ਲਿੱਸਾਪਣ ਜ਼ਰੂਰ ਵਿਖਾ ਰਹੀ ਆ। ਬਰੀਡ ਤੇ ਬਿਊਟੀ ਦੇ ਕੰਪੀਟੀਸ਼ਨ ਹੁੰਦੇ ਆ ਦੋਸਤੋ ਮੇਲਿਆਂ ਦੇ ਵਿੱਚ। ਬਰੀਡ ਫੁੱਲ ਹੋਣੀ ਚਾਹੀਦੀ ਆ ਤੇ ਬਿਊਟੀ ਵੱਧ ਹੋਣੀ ਚਾਹੀਦੀ ਤੇ ਇਸ ਚੀਜ਼ ਦੇ ਨੰਬਰ ਲੱਗਦੇ ਆ। ਬੇਨਸਲੀ ਨੂੰ ਕੱਢ ਕੇ ਪਹਿਲੇ ਰਾਊਂਡ 'ਚੋਂ ਹੀ ਬਾਹਰ ਮਾਰਦੇ ਆ। ਜਿਵੇਂ ਤੁਸੀਂ ਦੇਖ ਸਕਦੇ ਆ, ਤਿੰਨੇ ਝੋਟੀਆਂ ਬਿਲਕੁਲ ਜਾਇਜ਼ ਮਾਰਕਿੰਗ ਆ। ਨਜਾਇਜ਼ ਮਾਰਕਿੰਗ ਹੁੰਦੀ ਤਾਂ ਦੋਸਤੋ ਕੋਈ ਵੀ ਮੰਨ ਲਓ ਡੰਗਰ ਮੇਲੇ 'ਚ ਨਹੀਂ ਲੱਗਦੇਗੇ, ਤੁਸੀਂ ਵੇਖੇ ਹੀ ਆ ਉੱਥੇ। ਜਿਵੇਂ ਉਹ ਸਾਹਮਣੇ ਝੋਟੀ ਆ, ਬਿਲਕੁਲ ਜਾਇਜ਼ ਜਿਹੀ ਮਾਰਕਿੰਗ ਦੇ ਪਸ਼ੂ ਚਾਹੀਦੇ ਆ ਜੇ ਕਿਸੇ ਨੇ ਮੇਲੇ ਵਾਸਤੇ ਤਿਆਰ ਕਰਨੇ ਹੋਣ। ਤੇ ਬਾਕੀ ਜੇ ਕਿਸੇ ਨੇ ਬੂਰੀ ਨੀਲੀ ਦੀ ਕੱਟੀ ਦਾ ਕੋਈ ਸ਼ੌਂਕ ਰੱਖਦਾ ਹੋਵੇ ਜਾਂ ਇੱਧਰ ਝੋਟੀ ਖੜ੍ਹੀ ਆ ਸਾਹਮਣੇ, ਇਹਦਾ ਕੋਈ ਸ਼ੌਂਕ ਰੱਖਦਾ ਹੋਵੇ ਖਰੀਦਣ ਦਾ, ਤਾਂ ਵੀ ਸੰਪਰਕ ਕਰ ਲਿਓ। ਕਿਉਂਕਿ ਆ ਬੂਰੀ ਕੱਟੀ ਆ, ਜਿਵੇਂ ਆਪਾਂ ਗੱਲ ਕਰਦੇ ਪਏ ਸੀ ਕਿ ਸੇਵਾ ਦੀ ਥੋੜ੍ਹੀ ਜਿਹੀ ਇਹਨੂੰ ਲੋੜ ਆ ਤੇ ਇਹਦੀ ਕੱਦ ਕਾਠੀ, ਇਹਦੀ ਬੇਲ, ਇਹਦੀ ਫੇਸ ਦੀ ਬਿਊਟੀ ਇਹ ਦੇਖਣ ਯੋਗ ਆ। ਤੁਹਾਨੂੰ ਮੈਂ ਦਿਖਾਉਣਾ, ਬਿਲਕੁਲ ਵਾਈਟ ਫੇਸ ਆ, ਸਿੰਗ ਤੁਸੀਂ ਦੇਖ ਸਕਦੇ ਆ ਬਿਲਕੁਲ ਨਿੱਕਾ ਨਿੱਕਾ ਲੱਗਾ ਹੋਇਆ ਤੇ ਅੱਖ ਬਿਲਕੁਲ ਗੁਲਾਬੀ ਆ, ਤੁਸੀਂ ਚੈੱਕ ਕਰਿਓ। ਸੋ ਥਣ ਜਿਹੜੇ ਆ ਚਾਰ ਹੀ ਹੋਣਗੇ ਆਪਣੀ ਗਾਰੰਟੀ। ਜਿਵੇਂ ਹੁਣ ਇੱਧਰ ਇਹ ਬਾਰਡਰ ਬੈਲਟ ਦੀ ਝੋਟੀ ਆ ਤੇ ਬਾਰਡਰ ਬੈਲਟ ਨੇ ਐਤਕੀ ਮੇਲੇ 'ਚ ਵੀ ਕਮਾਲ ਕਰ ਛੱਡਿਆ ਸੀ ਦੋਸਤੋ, ਤੁਸੀਂ ਜਿਨ੍ਹਾਂ ਨੇ ਮੇਲਾ ਵੇਖਿਆ ਉਹਨਾਂ ਨੂੰ ਪਤਾ ਹੀ ਆ। ਤੇ ਇਹਦੀ ਤੁਹਾਨੂੰ ਮੈਂ ਝੋਲੀ ਦਿਖਾਉਣਾ ਆ। ਇਹ ਝੋਟੀ ਨਾ ਹੀਟ 'ਚ ਸੀ। ਹੀਟ 'ਚ ਆਉਣ ਦਾ ਕਾਰਨ ਇਹ ਵੀ ਜਦੋਂ ਡਾਈਟ ਪਲਾਨ ਚੰਗਾ ਹੋਵੇ ਤਾਂ ਉਦੋਂ ਹੀਟ 'ਚ ਪਸ਼ੂ ਆ ਜਾਂਦਾ। ਅੱਜ ਇਹ ਸੁਬਾਹ ਹੀਟ 'ਚ ਸੀਗੀ, ਹੁਣ ਨਵ੍ਹਾਤੀ ਆ, ਹਜੇ ਵੀ ਉਹ ਸੂ ਵਿੱਚ ਇਹਦੇ ਬਰੀਕ ਜਿਹੀਆਂ ਤਾਰਾਂ ਹੈਗੀਆਂ ਆ। ਤੇ ਅੱਖ ਬਿਲਕੁਲ ਗੁਲਾਬੀ, ਜ਼ੁਬਾਨ ਗੁਲਾਬੀ ਆ। ਤੇ ਇਹਦਾ ਅਡਰ ਦੇਖ ਕੇ ਤੁਸੀਂ ਜੱਜਮੈਂਟ ਕਰੋਗੇ, ਤੁਸੀਂ ਕਹੋਗੇ ਯਾਰ ਵਾਕਿਆ ਝੋਟੀ ਤਾਂ ਖਾਨਦਾਨ ਬੋਲਦਾ। ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ ਦੋਸਤੋ। ਆਹ ਦੇਖੋ, ਜਿਹੜੀਆਂ ਆਹ ਝੋਲੀ ਆ, ਇਹ ਝੋਲੀ ਹਰ ਇੱਕ ਪਸ਼ੂ ਦੇ ਨਹੀਂ ਲੱਗੀ ਹੁੰਦੀ ਗੀ, ਇਹ ਜੇ ਕੋਈ ਪਿੱਛੋਂ ਲਾਣਾ ਘਰਾਣਾ ਚੰਗਾ ਹੋਵੇ ਤਾਂ ਫੇਰ ਹੀ ਲੱਗਦੀ ਹੈ। ਤੇ ਤਿੰਨ ਗੁਲਾਬੀ ਆ, ਇੱਕ ਬਲੈਕ ਆ, ਪਰ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਦੋਸਤੋ। ਇੱਥੇ ਜਦੋਂ ਤੁਸੀਂ ਘਰੇ ਆ ਕੇ ਵੇਖੋਗੇ ਤੇ ਤੁਸੀਂ ਆਪ ਹੀ ਕਹੋਗੇ ਕਿ ਵਾਕਿਆ ਵੀਰ ਬਹੁਤ ਕਮਾਲ ਦੇ ਥਣ ਲੱਗੇ ਹੋਏ ਆ। ਚਾਰੇ ਥਣ ਗੈਪ ਇੰਨਾ ਸੋਹਣਾ, ਤੇ ਇਹਦੀ ਮਦਰ ਮਿਲਕ ਰਿਕਾਰਡ ਜਿਹੜਾ ਵਾ ਉਹ ਵੀ ਬਹੁਤ ਚੰਗਾ। ਤੇ ਇਹ ਦੱਸਦੇ ਆ ਵੀ ਜਿਨ੍ਹਾਂ ਤੋਂ ਆਪਾਂ ਵੀਰਾਂ ਤੋਂ ਖਰੀਦੀ ਆ ਕਿ ਜਿਹੜਾ ਇਹ ਉਹਨਾਂ ਕੋਲੇ ਰਵਾ ਵਾ ਤੇ ਪਹਿਲਾਂ ਹੀ 10 ਤੋਂ 12 ਲੀਟਰ ਦੇ ਵਿੱਚ ਚੱਲਦੀਆਂ, ਇਦਾਂ ਦਾ ਰਵਾ ਆ। ਥੱਲੇ ਧੁੰਨ ਵੀ ਚਿੱਟਾ, ਜਿਵੇਂ ਅੰਕਲ ਪੱਪੂ ਸੰਧੂ ਕਹਿੰਦੇ ਸੀ ਕਿ ਪੁਰਾਣੀ ਬਲੱਡ ਦੇ ਜਿਹੜੇ ਪਸ਼ੂ ਹੁੰਦੇ ਸੀ ਉਹਨਾਂ ਦੇ ਚੱਡੇ ਦੇ ਵਿੱਚ ਚੰਨ ਦਾ ਨਿਸ਼ਾਨ ਆ ਜਾਂਦੇ, ਤੇ ਉਵੇਂ ਨਿਸ਼ਾਨ ਆ। ਸੋ ਇਹ ਵੀ ਬਹੁਤੇ ਵੀਰ ਜਿਹੜੇ ਬਰੀਡਿੰਗ ਤੇ ਕੰਮ ਕਰਨਾ ਚਾਹੁੰਦੇ ਆ, ਤੇ ਸੋ ਇਹ ਵੀ ਨਗੀਨਾ ਦੇਖਣ ਯੋਗ ਆ, ਤੇ ਜੇ ਕਿਸੇ ਨੂੰ ਪਸੰਦ ਆਵੇ ਤੁਸੀਂ ਸੰਪਰਕ ਕਰ ਲਿਓ। ਇੱਧਰ ਬੂਰੀ ਆ ਝੋਟੀ, ਸੋ ਉਧਰ ਆਪਣੀ ਅਲਬਖਸ਼ ਵਾਲੀ ਕੱਟੀ ਆ। ਸੋ ਇਹ ਵਿਕਾਊ ਨਹੀਂ ਕੀਤੀ ਹੈਗੀ ਦੋਸਤੋ, ਆਪਾਂ ਸ਼ੌਂਕ ਨਾਲ ਘਰ ਸਾਂਭਦੇ ਪਏ ਆ, ਕਿਉਂਕਿ ਇਹਨੂੰ ਵੀ ਜਿਹੜਾ ਮੈਂ ਪਾਊਡਰ ਪਾ ਰਿਹਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰੂੰਗਾ, ਤਾਂ ਜੋ ਕਿ ਜੇ ਆਪਾਂ ਨੂੰ ਰਿਜ਼ਲਟ ਮਿਲੂਗਾ ਤਾਂ ਇਹ ਆ ਝੋਟੀ ਨਾਲ ਹੀ ਖਾਂਦੀ ਇਹਦੇ ਪਾਊਡਰ, ਹੋ ਸਕਦਾ ਉਹਦੇ ਕਰਕੇ ਇਹ ਹੀਟ ਕੱਢ ਗਈ ਹੋਵੇ। ਸੋ ਇਹ ਨਾਟ ਫੋਰ ਸੇਲ ਆ ਦੋਸਤੋ। ਤੇ ਇਹਨਾਂ ਨੂੰ ਪਾਉਣ ਦਾ ਵੀ ਜਿਵੇਂ ਆਪਾਂ ਹੁਣ ਇਹਦੀ ਸਕਿਨ ਜਿਹੀ ਖਰਾਬ ਜਿਹੀ ਹੋਣ ਲੱਗ ਪਈ ਪਸ਼ੂਆਂ ਦੀ, ਜਿਵੇਂ ਮੰਨ ਲਓ ਲੂਈ ਜਿਹੀ ਲਹਿ ਰਹੀ ਆ। ਪਹਿਲਾਂ ਆਪਾਂ ਤੇਲ ਪਾਉਂਦੇ ਸੀ ਮਿੱਠਾ, ਹੁਣ ਆਪਾਂ ਜਿਵੇਂ ਆ ਗਰਮ ਇਹਦੇ ਵਿੱਚ ਦਾਣਾ ਭਿਉਂਤਾ, ਵਿੱਚ ਆਹ ਜਿਹੜਾ ਦਸੌਰੀ ਘਿਓ ਆ ਆਪਾਂ ਪਾਉਣੇ ਆ ਪਸ਼ੂਆਂ ਨੂੰ, ਸਾਰਿਆਂ ਨੂੰ ਪਾਉਣੇ ਆ। ਸੋ ਇਹ ਝੋਟੀਆਂ ਨੂੰ ਵੀ ਪੈਂਦਾ ਵਾ ਤੇ ਮੱਝਾਂ ਨੂੰ ਵੀ ਪੈਂਦਾ ਵਾ। ਆਹ ਜਿਹੜਾ ਬਾਲਟਾ, ਇਹ 20 ਕਿਲੋ ਦਾ ਬਾਲਟਾ, 20-22 ਕਿਲੋ ਪਾਣੀ ਪੈ ਜਾਂਦਾ ਇਹ 'ਚ। ਇਹਦੇ ਵਿੱਚ 7 ਕੁ ਕਿਲੋ ਦਾਣਾ ਪੈ ਜਾਂਦਾ, ਮੰਨ ਲਓ 6 ਕਿਲੋ 7 ਕਿਲੋ ਦਾਣਾ ਪਾਈਦਾ, ਦੋ ਹਿੱਸੇ ਪਾਣੀ, ਇੱਕ ਹਿੱਸੇ ਦਾਣਾ ਪਾਈਦਾ ਵਿੱਚ, ਤੇ ਇਹ ਫੁੱਲ ਕੇ ਬਾਹਰ ਤੱਕ ਇਹਨੇ ਆ ਜਾਣਾ, ਮੰਨ ਲਓ 12-1 ਵਜੇ ਤੱਕ। ਐਵੇਂ ਇੱਧਰ ਮੱਝਾਂ ਦਾ ਆ, ਇਹ ਥੋੜ੍ਹੀ ਜਿਹੀ ਇਹਦਾ ਮੱਝਾਂ ਦਾ ਜਿਹੜਾ ਡਾਈਟ ਪਲਾਨ ਇਹ ਆਪਣਾ ਹੋਰ ਤਰੀਕੇ ਦਾ ਵਾ, ਕਿਉਂਕਿ ਮੱਝਾਂ ਦੇ ਜਿਵੇਂ ਹੁਣ ਦੇਖਦੇ ਕਿ ਘਿਓ ਉੱਪਰ ਪਿਆ ਜਿਹੜਾ ਉਹ ਬਿਲਕੁਲ ਪੱਘਰ ਚੁੱਕਾ। ਇਹਨਾਂ ਨੂੰ ਵੜੇਵਿਆਂ ਦੀ ਮਾਤਰਾ ਹੋਰ ਮਾਤਰਾ ਦੋ ਦੀ ਆਪਣਾ ਸੋਇਆਬੀਨ ਵੱਧ ਪਾਉਣੇ ਆ। ਤੇ ਜਿਹੜੀ ਹੁਣ ਆਪਾਂ ਅਲਬਖਸ਼ ਵਾਲੀ ਕੱਟੀ ਤੇ ਫਾਰਮੂਲਾ ਲਾ ਰਹੇ ਆ ਦੋਸਤੋ, ਉਹ ਆਹ ਵਾ। ਇੱਕ ਤਾਂ ਦੋਸਤੋ ਕੀਪਰ ਪਲੱਸ ਮੈਂ ਵਰਤ ਰਿਹਾ। ਮੈਂ ਦੱਸਣਾ ਤਾਂ ਚਾਹੁੰਦਾ ਕਿਉਂਕਿ ਜਿਹਦੀ ਚੀਜ਼ ਦਾ ਰਿਜ਼ਲਟ ਮਿਲੂਗਾ ਉਸ ਚੀਜ਼ ਦਾ ਹੀ ਆਪਾਂ, ਮੇਰੇ ਫਾਰਮ ਤੇ ਜੋ ਵੀ ਚੀਜ਼ ਹੁੰਦੀ ਆ ਦੋਸਤੋ, ਆਹ ਰਿਪਰੋਮੈਨ ਪਾਊਡਰ ਪਾ ਰਿਹਾ ਨਾਲ, ਨਾਲ ਆਹ ਡੇਲੀ ਯੂਜ਼ ਹੁੰਦਾ ਆਪਣੇ ਪਸ਼ੂਆਂ ਨੂੰ। ਸੋ ਇਹ ਪਾਊਡਰ ਦਾ ਰਿਜ਼ਲਟ ਬਹੁਤ ਵਧੀਆ, ਸਾਰੀਆਂ ਮੱਝਾਂ ਇਸੇ ਪਾਊਡਰ ਨਾਲ ਹੋਈਆਂ। ਇਹ ਕੈਮਿਨ ਦਾ ਵਾ ਦੋਸਤੋ, ਕੀਪਰੈਕਸ ਕੌਪ ਡਰਾਈ, ਤੇ ਇਹ ਪਾਊਡਰ ਡੇਲੀ ਯੂਜ਼ ਕਰ ਸਕਦੇ ਹਾਂ ਆਪਾਂ। ਇਹ ਤਿੰਨ ਚੀਜ਼ਾਂ ਪੈ ਰਹੀਆਂ ਆਪਣੇ ਫਾਰਮ ਤੇ। ਆਪਣੇ ਮੇਰੇ ਫਾਰਮ ਤੇ ਜੋ ਵੀ ਫਾਰਮੂਲਾ ਹੁੰਦਾ ਸੱਜਣੋ, ਉਹ ਸ਼ੇਅਰ ਤਾਂ ਹੀ ਤੁਹਾਡੇ ਨਾਲ ਕੀਤਾ ਜਾਂਦਾ ਵਾ ਜੇ ਉਹ ਫਾਰਮੂਲੇ ਦਾ ਰਿਜ਼ਲਟ ਹੋਊਗਾ। ਤੇ ਆਹ ਚਲੋ ਆਪਾਂ ਡਾਲਡਾ ਘਿਓ ਆ ਜਿਹੜਾ ਡੇਲੀ ਯੂਜ਼ ਕਰਦੇ ਆ ਪਸ਼ੂਆਂ ਨੂੰ, ਥੋੜ੍ਹਾ ਥੋੜ੍ਹਾ ਪਾਈਆ ਕੁ ਅੱਧਾ ਕਿਲੋ ਪਾ ਦਈਦਾ। ਤੇ ਆਹ ਆਪਣੇ ਪਸ਼ੂਆਂ ਦਾ ਦਾਣਾ ਜਿਹੜਾ, ਇਹ ਸਿਰਫ ਝੋਟੀਆਂ ਦਾ ਹੀਫਰ ਦਾ ਦਾਣਾ ਆ, ਜਿਹੜਾ ਮੰਨ ਲਓ 6-7 ਕੁਆਂਟਲ ਬਣ ਕੇ ਆਉਂਦਾ ਹੀ ਆਉਂਦਾ ਮਹੀਨੇ ਦੇ ਵਿੱਚ ਆਪਣਾ। ਤੇ ਮੱਝਾਂ ਦਾ ਜਿਹੜਾ ਦਾਣਾ ਉਹ ਅਲੱਗ ਤੋਂ ਅੰਦਰ ਪਿਆ ਹੋਇਆ ਵਾ।
ਤੇ ਮੇਰੀ ਗੱਲ ਕਹਿਣ ਦਾ ਭਾਵ ਇਹ ਸੀ ਦੋਸਤੋ ਕਿ ਪਸ਼ੂ ਤਿਆਰ ਕਰਨੇ ਬਹੁਤ ਔਖੇ ਆ। ਗੱਲ ਕਰਨੀ ਤਾਂ ਮੂੰਹ ਹਿਲਾ ਦਿੰਦੇ ਕਈ ਵੀਰ, ਬਹੁਤ ਰੇਟ ਬਹੁਤ ਹੁੰਦੇ ਆ, ਮਹਿੰਗੀਆਂ ਹੁੰਦੀਆਂ, ਪਰ ਇਦਾਂ ਆ ਖੀਰੀ ਆ ਕੱਟੀ ਦੋਸਤੋ, ਏਡੀ ਕੱਟੀ ਖੀਰੀ ਕਰਨੀ ਬੜੀ ਔਖੀ ਆ। ਤੇ ਇਹ ਮਾਲਕ ਦੀ ਸੁੱਖ ਚਾਹੀਦੀ ਆ, ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਚਾਹੀਦੀ ਹੈ। ਇਹ ਦੋਂਦੀ ਕੱਟੀ ਆਪਾਂ ਸਵਾ ਦਾਂਗੇ, ਹੋ ਸਕਦਾ ਦੋਂਦ ਦੇ ਸਿੱਟਣ ਹੀ ਨਾ ਦਈਏ, ਕਿਉਂਕਿ ਹੁਣ ਇਹ ਹੀਟ ਕੱਢੂਗੀ ਤੇ ਇਹਨੂੰ ਕਿਸੇ ਚੰਗੇ ਸਾਹਣ ਨਾਲ ਆਪਾਂ ਮਿਲਾ ਕੇ ਲਿਆਉਣਾ। ਇਹਨੂੰ ਆਪਾਂ ਜੱਟ ਨਾਲ ਹੀ ਮਿਲਾ ਦੇਣਾ ਕਰਮ ਵਾਲੀ ਨੂੰ। ਤੇ ਆਹ ਝੋਟੀ ਆ, ਇਹ ਝੋਟੀ ਹਜੇ 2 ਮਹੀਨੇ ਲਊਗੀ। ਪਹਿਲੀ ਹੀਟ ਕੱਢ ਗਈ ਆ, ਇਹਦੀ ਮਿਸ ਕੀਤੀ ਆ। ਇਸ ਤੋਂ ਅਗਲੀ ਹੀਟ ਵੀ ਮਿਸ ਕਰਾਂਗੇ, ਉਦੋਂ ਅਗਲੀ ਹੀਟ ਤੇ ਇਹਦੇ ਜੰਪ ਕਰਾਵਾਂਗੇ। ਇਹ ਵੀ ਦੰਦਾਂ ਤੋਂ ਖੀਰੀ ਆ ਦੋਸਤੋ। ਤੇ ਆ ਇੱਧਰ ਆਪਣੀ ਬੂਰੀ ਝੋਟੀ ਆ, ਕੱਟੀ ਆ। ਜੇ ਕੋਈ ਬੂਰੀਆਂ ਦਾ ਸ਼ੌਂਕੀ ਹੋਵੇ ਤੇ ਕੱਦ ਕਾਠ ਤੇ ਇਹਦੀ ਡੀਲ ਡੋਲ ਦੇਖ ਕੇ ਤੁਸੀਂ ਸੰਪਰਕ ਕਰ ਸਕਦੇ ਆ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।